ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਗਿਆਨ ਸਿੰਘ ਤੇ ਬਾਈ ਦੀਪਾ ਮੇਰੇ ਨਾਲ ਮੌਜੂਦ ਆ। ਇਸ ਟਾਈਮ ਅਸੀਂ ਖੜੇ ਆ ਹਰਿਆਊ ਕਲਾਂ ਤੇ ਬਾਈਆਂ ਨੇ ਸਾਰਿਆਂ ਨੇ ਜਿਹੜੀ ਹੈਲਪ ਕਰੀ ਆ ਦੀਪੇ ਬਾਈ ਦੀ, ਕਿਸੇ ਨੇ ਸੌ ਕਰਿਆ, ਕਿਸੇ ਨੇ ਦੋ ਸੌ ਕਰਿਆ, ਜਦੋਂ ਜਿੰਨੇ ਵੀ ਜੋਗੇ ਹੈਗੇ ਨੇ ਬਾਈਆਂ ਨੇ ਹੈਲਪ ਕਰੀ ਆ। ਤੇ ਦੋ ਤਿੰਨ ਭਰਾ ਯੂ ਐਸ ਏ ਤੋਂ ਜਿਹੜੇ ਬਾਹਰ ਬੈਠੇ ਨੇ, ਕੈਨੇਡਾ ਅਮਰੀਕਾ, ਜਿਹੜੇ ਪਰਦੇਸੀ ਵੀਰੇ ਨੇ, ਉਹਨਾਂ ਨੇ ਵੀ ਹੈਲਪ ਕਰੀ ਆ। ਬਾਈ ਉਹਨਾਂ ਦੇ ਨਾਮ ਦੱਸੀ।
ਬਾਈ ਜੀ ਰਾਤ ਰਹਿਣੇ ਤੋਂ ਹੈ ਕੁਲਦੀਪ ਆਸਟ੍ਰੇਲੀਆ ਤੋਂ।
ਹਾਂਜੀ।
ਤੇ ਉਹਨੇ ਬਾਈ ਨੇ ਵੀਹ ਹਜ਼ਾਰ ਰੁਪਏ ਦੀ ਹੈਲਪ ਕਰੀ ਹੈ।
ਹੂੰ।
ਯੂ ਐਸ ਏ ਤੋਂ ਨੇ ਮੁੰਡੇ ਲਖਵੀਰ ਜੱਗਾ ਰਾਜੜੀ ਤੇ ਲਖਵੀਰ ਤੇ ਜੱਗਾ ਬਾਣ ਵਾਲੇ ਤੋਂ ਲਵਲੀ, ਉਹਨਾਂ ਨੇ ਥੋੜੀ ਥੋੜੀ ਮਦਦ ਕਰਕੇ ਬਾਈਆਂ ਦਾ ਕਰਿਆ ਪ੍ਰੋਗਰਾਮ।
ਹੂੰ। ਹੂੰ ਹੂੰ
ਬਹੁਤ ਬਹੁਤ ਧੰਨਵਾਦ ਬਾਈਆਂ ਨੇ ਜਿਨ੍ਹਾਂ ਨੇ ਇਹਦੇ ਬਾਈ ਦੀ ਹੈਲਪ ਕਰੀ ਹੈ।
ਹੂੰ
ਪਿੰਡ ਚੋਂ ਸਾਡੇ ਨੌਜਵਾਨਾਂ ਨੇ ਕਰਿਆ ਪੈਂਤੀ ਚਾਲੀ ਹਜ਼ਾਰ ਰੁਪਈਆਂ ਦੀ ਬਾਈ ਮਦਦ ਕਰਾ ਦੀ ਬਾਈ ਦੀ ਅਸੀਂ ਪਿੰਡ ਚੋਂ।
ਹੂੰ ਹੂੰ
ਚੱਲ ਜਿਹੜੇ ਹੋਰ ਵੀ ਨੇ, ਜੇ ਸਾਰੇ ਪਿੰਡਾਂ ਚੋਂ ਪੈਂਤੀ ਚਾਲੀ ਹਜ਼ਾਰ ਰੁਪਈਆਂ ਦੀ ਮਦਦ ਹੋ ਗਈ, ਘੱਟ ਤੋਂ ਘੱਟ ਹੀ ਹੈ, ਅਸੀਂ ਨਹੀਂ ਕਹਿੰਦੇ ਵੀ ਸਾਡੇ ਤੋਂ ਤਾਂ ਬਾਈ ਦਾ ਵਧੀਆ ਘਰ-ਬਾਰ ਬਣ ਜੂਗਾ।
ਹੂੰ ਹੂੰ ਹੂੰ
ਘਰ ਦੇ ਬਹੁਤ ਹਾਲਾਤ ਖਰਾਬ ਨੇ ਵੀ ਇੰਨੇ ਇੰਨੇ ਕਰੇ ਇੱਕ ਪਿੰਡ 'ਚ ਯਾਰ ਚਾਲੀ ਪੰਜਾਹ ਇੰਨੇ ਇੰਨੇ ਕੁ ਤਾਂ ਕਰ ਸਕਦੇ ਆਪਾਂ ਨਾ।
ਹੂੰ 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 ਤਾਂ ਵੀਰੇ ਮੇਰੇ ਸਾਰੇ ਅ, ਆਪਣੇ ਪਿੰਡ ਵਾਲੇ ਭਰਾਵਾਂ ਨੂੰ, ਪਲੇਅਰਾਂ ਨੂੰ, ਰੈਫਰੀਆਂ ਨੂੰ, ਪ੍ਰਮੋਟਰਾਂ ਨੂੰ, ਜਿਹਨਾਂ ਤੱਕ ਵੀ ਵੀਡੀਓ ਜਾਊਗੀ ਬਾਈ, ਵੱਧ ਤੋਂ ਵੱਧ ਬਾਈ ਦੀ ਸਪੋਰਟ ਕਰਿਓ, ਕਿਉਂਕਿ ਜ਼ਿਆਦਾ ਜਿਹੜੀ ਗੱਲ ਹੋ ਰਹੀ ਆ ਕਿ ਰੱਜਿਆਂ ਨੂੰ ਰਜਾਉਂਦੇ ਨੇ, ਕਬੱਡੀ ਵੀ ਬਦਨਾਮ ਹੋ ਰਹੀ ਆ। ਇਹੋ ਜਿਹੇ ਭਰਾਵਾਂ ਦੀ ਮਦਦ ਕਰੋ, ਇਹ ਵੀ ਉੱਤੇ ਆਉਣਗੇ। ਵੈਸੇ ਹੈਲਪ ਇਹਨਾਂ ਬਾਈਆਂ ਨੇ ਕਰੀ, ਇਹਨਾਂ ਨੇ ਜਿਹੜਾ ਉਪਰਾਲਾ ਕਰਿਆ, ਇਹਨਾਂ ਨੇ ਪਹਿਲ ਕਰੀ, ਇਹਨਾਂ ਦਾ ਬਾਈ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ ਬਾਈ ਧੰਨਵਾਦ, ਹਰਿਆਊ ਕਲਾ ਪਿੰਡ ਦੀ ਪੰਚਾਇਤ ਦਾ, ਸਾਰੇ ਪਿੰਡ ਦਾ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਬਾਈ, ਕੋਈ ਨਹੀਂ,
ਜਿੰਨਾ ਤੱਕ ਵੀ ਵੀਡੀਓ ਜਾਊਗੀ ਬਾਈ ਸ਼ੇਅਰ ਕਰਿਓ, ਵੱਧ ਤੋਂ ਵੱਧ ਪ੍ਰਮੋਟਰਾਂ ਤੱਕ ਪਹੁੰਚੇ, ਜਿੰਨਾ ਤੱਕ ਪਹੁੰਚੂਗੀ ਬਾਈ, ਬਾਈ ਦੀ ਮਦਦ ਕਰਿਓ ਜਿੰਨੀ ਹੋ ਸਕਦਾ। ਅਸੀਂ ਹਰੇਕ ਬੰਦੇ ਦੀ ਵੀਡੀਓ ਬਣਾਵਾਂਗੇ, ਹਰੇਕ ਬੰਦੇ ਤੱਕ ਪੁੱਜਦੀ ਕਰਾਂਗੇ ਬਾਈ। ਵੱਧ ਤੋਂ ਵੱਧ ਬਾਈ ਦੀਪੇ ਦੀ ਹੈਲਪ ਕਰਿਓ ਬਾਈ। ਧੰਨਵਾਦ ਸਾਰਿਆਂ ਦਾ।
ਬਹੁਤ ਧੰਨਵਾਦ ਬਾਈ।